ਉਹ ਗੱਡੀ ਭਾਵੇਂ ਚਾਹੇ ਨੋ ਪਾਰਕਿੰਗ ਖੜੀ ਦੀ, ਚਾਹੇ ਉਹ ਬੈਕ ਕਰਕੇ ਲੈ ਗਿਆ, ਪਰ ਫਿਰ ਵੀ ਜਿਹੜਾ challan ਉਹਦਾ ਹੋ ਗਿਆ, ਪਰਚੀ ਸਾਹਿਬ ਦੇ ਕੋਲੇ ਆ, challan ਹੋ ਗਿਆ, ਉਸਦੇ ਮੋਬਾਈਲ ਤੇ ਮੈਸੇਜ ਆ ਜਾਏਗਾ।
ਇਹਦਾ ਵੀਰੇ ਬੰਦਾ ਮਰਵਾਉਂਦਾ ਹੋਵੇ ਤਾਂ ਮੇਰੀ ਉਮਰ ਵੀ ਨਹੀਂ ਹੈਗੀ ਉਹਨੂੰ ਮਾਰਨ ਵਾਲੀ। ਐ ਉਮਰ ਥੋੜੀ ਯਾਰ ਐ ਯਾਰ, ਮੇਰੇ ਸਾਰੇ ਗੁਨੇਗਾਰ ਹੋ ਗਏ ਫਿਰ ਤਾਂ।
ਜਦੋਂ ਡਰਾਈਵਰ ਨੂੰ ਪਤਾ ਲੱਗ ਜਾਂਦਾ ਉਹ ਗੱਡੀ ਹੁਣ ਲੈ ਗਿਆ ਜੀ ਜਿਵੇਂ, ਉਹਦਾ challan ਹੋ ਗਿਆ ਜੀ, ਉਹਨੂੰ ਮੈਸੇਜ ਚਲਿਆ ਜਾਊਗਾ ਜੀ ਮੋਬਾਈਲ ਦੇ ਉੱਤੇ ਵੀ ਵੀ ਰੋਂਗ ਪਾਰਕਿੰਗ ਦਾ ਪੰਜ ਸੌ ਦਾ challan ਤੁਹਾਡਾ ਹੋ ਗਿਆ ਜੀ।
ਹਾਂਜੀ ਜੀ
ਜਿਹੜਾ ਗੱਡੀ ਨਾਕੇ ਦੇ ਉੱਤੇ ਭਜਾ ਕੇ ਲੈ ਜਾਂਦਾ ਜੀ, ਉਹਦਾ ਅਸੀਂ ਚੁਤਾਲੀ ਨੰਬਰ ਫਿਗਰ ਲਾ ਕੇ challan ਕਰਦੇ ਜੀ, ਉਹਨੂੰ ਮੈਸੇਜ ਚਲਿਆ ਜਾਂਦਾ ਜੀ ਉਹਨੂੰ ਵੀ ਮੇਰਾ challan ਹੋ ਗਿਆ ਜੀ।
ਹੂੰ।
ਤੁਸੀਂ ਦੇਖ ਲਓ ਸਰ, ਸਾਰਾ ਰੋਡ ਖਾਲੀ ਪਿਆ ਜੀ, ਗੱਡੀਆਂ ਜਾ ਰਹੀਆਂ ਨੇ, ਆ ਰਹੀਆਂ ਨੇ। ਜਦੋਂ ਗੱਡੀ ਰੋਂਗ ਪਾਰਕਿੰਗ ਲੱਗੀ ਹੈ, ਉਸ ਤੋਂ ਬਾਅਦ ਉੱਥੇ ਦੂਸਰੀ ਗੱਡੀ ਆ ਗਈ ਜਾਂ ਇੱਧਰ ਗੱਡੀ ਸਾਈਡ ਤੇ ਲੱਗ ਗਈ ਜੀ, ਜਾਮ ਲੱਗ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਗਾਲਾ। Malerkotla ਵਿੱਚ ਵੀ e challan ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਅਗਰ ਤੁਸੀਂ ਗੱਡੀ ਬਾਜ਼ਾਰ ਵਿੱਚ ਲਾ ਕੇ, ਨੋ ਪਾਰਕਿੰਗ ਦੇ ਵਿੱਚ ਲਾ ਕੇ ਤੁਸੀਂ ਬਾਜ਼ਾਰ ਜਾਂਦੇ ਹੋ, ਤਾਂ ਹੋ ਸਕਦਾ ਤੁਹਾਡੇ ਆਉਂਦੇ ਹੀ ਤੁਹਾਡੀ ਗੱਡੀ ਦਾ challan ਹੋ ਗਿਆ ਹੋਵੇ। ਤੁਹਾਡੀ ਗੱਡੀ ਦੇ ਅੱਗੇ ਤੁਹਾਨੂੰ ਇੱਕ ਪਰਚੀ ਮਿਲੇਗੀ, ਜਿਹੜਾ ਕਿ ਤੁਹਾਨੂੰ ਫੋਨ ਤੇ ਮੈਸੇਜ ਵੀ ਆਇਆ ਆ ਜਾਵੇਗਾ ਕਿ ਤੁਹਾਡੀ ਗੱਡੀ ਦਾ challan ਹੋ ਚੁੱਕਾ ਹੈ। Malerkotla police, traffic police ਕਾਫੀ ਸਤਰਕ ਹੋ ਕੇ ਕੰਮ ਕਰ ਰਹੀ ਹੈ। ਜਿਵੇਂ ਕਿ ਨੋ ਪਾਰਕਿੰਗ ਦੀ ਗੱਡੀਆਂ ਖੜੀਆਂ ਨੇ, ਜਾਂ ਬੋਲਟ ਪਟਾਕੇ ਪਾਉਂਦੇ ਨੇ, ਜਾਂ ਕਾਲੀਆਂ ਸ਼ੀਸ਼ੇ ਵਾਲੀਆਂ ਗੱਡੀਆਂ, ਹਰ ਇੱਕ ਇਸ ਤਰ੍ਹਾਂ ਦੀ ਗੱਡੀ ਕੋਈ ਵੀ ਸ਼ਹਿਰ ਵਿੱਚ ਦਿਖਦੀ ਹੈ ਤਾਂ ਬਖਸ਼ਿਆ ਨਹੀਂ ਜਾਵੇਗਾ। ਸੋ ਇਸ ਸਮੇਂ ਸਾਡੇ ਨਾਲ ਟ੍ਰੈਫਿਕ ਇੰਚਾਰਜ ਬਲਵੀਰ ਸਿੰਘ ਹਾਜ਼ਰ ਨੇ, ਜਿਹੜੇ ਕਿ ਲਗਾਤਾਰ challan ਕਰ ਰਹੇ ਨੇ। ਕੋਈ ਵੀ ਗੱਡੀ ਨੋ ਪਾਰਕਿੰਗ ਦੇ ਵਿੱਚ ਖੜੀ ਨਜ਼ਰ ਆਉਂਦੀ ਹੈ, ਤੁਰੰਤ ਗੱਡੀ ਦਾ ਜਿਹੜਾ ਕਿ challan ਕਰਾਇਆ ਜਾਂਦਾ ਹੈ ਅਤੇ ਤੁਰੰਤ ਹੀ ਜਿਹੜਾ ਕਿ ਮੈਸੇਜ ਦੇ ਫੋਨ ਤੇ ਆ ਜਾਂਦਾ ਹੈ ਵੀ ਜਿਹੜਾ ਕਿ ਉਹ ਭਾਵੇਂ ਦੇਖੋ ਉਹ ਗੱਡੀ ਭਾਵੇਂ ਚਾਹੇ ਨੋ ਪਾਰਕਿੰਗ ਖੜੀ ਦੀ, ਚਾਹੇ ਉਹ ਬੈਕ ਕਰਕੇ ਲੈ ਗਿਆ, ਪਰ ਫਿਰ ਵੀ ਜਿਹੜਾ challan ਉਹਦਾ ਹੋ ਗਿਆ, ਪਰਚੀ ਸਾਹਿਬ ਦੇ ਕੋਲੇ ਆ, challan ਹੋ ਗਿਆ, ਉਸਦੇ ਮੋਬਾਈਲ ਤੇ ਮੈਸੇਜ ਆ ਜਾਏਗਾ। ਸਰ ਜੀ, ਕਿਵੇਂ ਜੀ challan ਫਿਰ ਹੋ ਗਿਆ ਉਹਦਾ, ਪਰ ਉਹ ਗੱਡੀ ਬੈਕ ਲੈ ਗਿਆ?
ਸਰ ਆਪਣੇ ਜੋ ਵੀ ਅਸੀਂ e challan ਕਰਦੇ ਹਾਂ ਜੀ, ਗੱਡੀ ਉਹਨੇ ਦੇਖ ਲਿਆ, ਦੁਕਾਨ 'ਚ ਵੜ ਜਾਂਦੇ ਜੀ, ਦੋ ਦੋ ਘੰਟੇ ਗੱਡੀ ਰੋਂਗ ਪਾਰਕਿੰਗ ਖੜੀ ਰਹਿੰਦੀ ਹੈ।
ਹਾਂਜੀ ਜੀ।
ਉਹਦਾ ਅਸੀਂ ਫੋਟੋ ਖਿੱਚ ਕੇ ਦੁਕਾਨਦਾਰ ਨੂੰ ਵੀ ਪੁੱਛ ਲੈਂਦੇ ਵੀ ਵੀ ਇਹ ਗੱਡੀ ਕਿਹਦੀ ਹੈ। ਦੁਕਾਨਦਾਰ ਕਹਿੰਦਾ ਜੀ ਸਾਨੂੰ ਨਹੀਂ ਪਤਾ ਵੀ ਗੱਡੀ ਇੱਥੇ ਖੜੀ ਹੈ ਜੀ, ਅੱਧਾ ਘੰਟਾ ਹੋ ਗਿਆ, ਪੰਦਰਾਂ ਮਿੰਟ ਹੋ ਗਏ।
ਜੀ ਹੂੰ
ਉਹਦਾ ਅਸੀਂ e challan ਕੱਟ ਦਿੰਦੇ ਹਾਂ ਜੀ। ਜਦੋਂ ਡਰਾਈਵਰ ਨੂੰ ਪਤਾ ਲੱਗ ਜਾਂਦਾ ਉਹ ਗੱਡੀ ਹੁਣ ਲੈ ਗਿਆ ਜੀ ਜਿਵੇਂ, ਉਹਦਾ challan ਹੋ ਗਿਆ ਜੀ, ਉਹਨੂੰ ਮੈਸੇਜ ਚਲਿਆ ਜਾਊਗਾ ਜੀ ਮੋਬਾਈਲ ਦੇ ਉੱਤੇ ਵੀ ਵੀ ਰੋਂਗ ਪਾਰਕਿੰਗ ਦਾ ਪੰਜ ਸੌ ਦਾ challan ਤੁਹਾਡਾ ਹੋ ਗਿਆ ਜੀ।
ਹਾਂਜੀ ਜੀ ਜੀ। ਅੱਛਾ, ਚਾਹੇ ਪਰਚੀ ਮਿਲੇ ਨਾ ਮਿਲੇ ਤਾਂ ਵੀ ਕੋਈ ਚੱਕਰ ਨਹੀਂ ਪਰਚੀ ਦਾ ਉਹਨੂੰ?
ਨਹੀਂ ਸਰ, ਪਰਚੀ ਦਾ ਕੋਈ ਚੱਕਰ ਨਹੀਂ। ਜਿਹੜਾ ਗੱਡੀ ਨਾਕੇ ਦੇ ਉੱਤੇ ਭਜਾ ਕੇ ਲੈ ਜਾਂਦਾ ਜੀ, ਉਹਦਾ ਅਸੀਂ ਚੁਤਾਲੀ ਨੰਬਰ ਫਿਗਰ ਲਾ ਕੇ challan ਕਰਦੇ ਜੀ, ਉਹਨੂੰ ਮੈਸੇਜ ਚਲਿਆ ਜਾਂਦਾ ਜੀ ਉਹਨੂੰ ਵੀ ਮੇਰਾ challan ਹੋ ਗਿਆ ਜੀ।
ਹੂੰ ਹੂੰ ਅੱਛਾ ਜੀ, ਮਲੇਰਕੋਟਲਾ ਗੱਲ ਕਰੀਏ, traffic police ਪਿਛਲੇ ਸਮੇਂ ਤੋਂ ਕਾਫੀ ਵੱਡੇ ਪੱਧਰ ਤੇ ਕੰਮ ਕਰਿਆ ਟ੍ਰੈਫਿਕ ਨੂੰ ਲੈ ਕੇ।
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲੇ ਦੇ ਹੁਕਮ ਮੁਤਾਬਕ ਅਸੀਂ ਜੋ ਵੀ ਕਾਰਵਾਈ ਕਰ ਰਹੇ ਹਾਂਗੇ, ਪਹਿਲਾਂ ਪਾਰਕਿੰਗਾਂ ਬਣਾਈਆਂ ਨੇ, ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਅੱਠ ਪਾਰਕਿੰਗਾਂ ਬਣੀਆਂ ਨੇ ਸ਼ਹਿਰ ਦੇ ਵਿੱਚ ਜੀ।
ਜੀ।
ਅਸੀਂ ਲੋਕਾਂ ਨੂੰ ਪਹਿਲਾਂ ਹਫ਼ਤਾ ਦਸ ਦਿਨ ਬੇਨਤੀ ਵੀ ਕਰਦੇ ਰਹੇ ਹਾਂ ਵੀ ਜੇ ਇੱਥੇ ਤੇ ਪਾਰਕਿੰਗ ਨੇ, ਤੁਸੀਂ ਗੱਡੀ ਪਾਰਕਿੰਗ ਵਿੱਚ ਲਾਓ।
ਹੂੰ
ਜੇ ਗੱਡੀ ਹੁਣ ਅਸੀਂ challan e challan ਕਰਨੇ ਸ਼ੁਰੂ ਕਰ ਦਿੱਤੇ, ਜਿਹੜੀ ਰੋਂਗ ਪਾਰਕਿੰਗ ਹੈ ਅਸੀਂ ਉਹਦਾ challan ਕੱਟ ਰਹੇ ਹਾਂ ਜੀ।
ਮਤਲਬ ਕਿਸੇ ਕੋਲੇ ਬਹਾਨਾ ਨਹੀਂ ਆ ਵੀ ਯਾਰ ਪਾਰਕਿੰਗ ਜਗ੍ਹਾ ਨਹੀਂ ਹੈਗੀ ਤਾਂ ਲਾਤੀ ਗੱਡੀ ਬਾਜ਼ਾਰ ਆਪਾਂ ਨੋ ਪਾਰਕਿੰਗ ਅਸੀਂ, ਮਤਲਬ ਪਾਰਕਿੰਗ ਬਣੀ ਹੋਈ ਆ ਬਕਾਇਦਾ।
ਸਰ, ਅੱਠ ਪਾਰਕਿੰਗ ਬਣੀਆਂ ਨੇ ਜੀ। ਸਾਡੇ ਸਾਹਮਣੇ ਸਰਹੰਦੀ ਗੇਟ ਹੈ ਜੀ, ਆਹ ਸਾਹਮਣੇ ਸਰਹੰਦੀ ਗੇਟ ਬਣੀ ਹੈ ਤੇ ਇੱਕ ਕਾਲੀ ਮਾਤਾ ਮੰਦਿਰ ਬਹੁਤ ਵੱਡੀ ਪਾਰਕਿੰਗ ਹੈ ਜੀ, ਸੌ ਡੇਢ ਸੌ ਗੱਡੀ ਲੱਗ ਸਕਦੀ ਹੈ ਜੀ।
ਹੂੰ ਹੂੰ ਹੂੰ
ਦਿੱਲੀ ਗੇਟ ਤੋਂ ਜਦੋਂ ਬੱਸ ਸਟੈਂਡ ਨੂੰ ਜਾਂਦੇ ਹਾਂ, ਦੋ ਤਿੰਨ ਪਾਰਕਿੰਗ ਉੱਥੇ ਨੇ ਜੀ।
ਜੀ।
ਕਲੱਬ ਚੌਂਕ ਦੇ ਸਾਹਮਣੇ ਪਾਰਕਿੰਗ ਬਹੁਤ ਵੱਡੀ ਹੈ ਜੀ, ਉੱਥੇ ਸੱਠ ਸੱਤਰ ਗੱਡੀਆਂ ਲੱਗ ਸਕਦੀਆਂ ਨੇ ਜੀ।
ਹੂੰ ਜੀ।
ਬਾਕੀ ਬਾਬਾ ਹਾਦਰ ਸੇਖ ਜਾਂਦੇ ਹਾਂ ਜੀ, ਉੱਥੇ ਲੁਧਿਆਣਾ ਬਾਈਪਾਸ ਪਾਰਕਿੰਗ ਹੈ।
ਹਾਂਜੀ।
ਜਦੋਂ ਆਪਾਂ ਅੰਦਰ ਆਉਂਦੇ ਹੈਗੇ ਸੱਤ ਸੌ ਛਿਆਸੀ ਚੌਂਕ, ਉੱਥੇ ਪਾਰਕਿੰਗ ਬਣੀਆਂ ਨੇ ਜੀ।
ਹੂੰ
ਪਾਰਕਿੰਗ ਲਾਓ, ਉਹ ਤੋਂ ਬਾਅਦ ਮੱਥਾ ਟੇਕੋ ਜੀ, ਕੋਈ ਕੋਈ ਉਹਦੀ।
ਕਿਵੇਂ ਫਿਰ ਲੋਕ, ਜਿਵੇਂ ਸ਼ਹਿਰ ਦੇ ਲੋਕ ਇਹ ਚੀਜ਼ ਨੂੰ ਸਤਰਕ ਨੇ, ਲੋਕਾਂ ਨੂੰ ਮਤਲਬ ਇਹ ਚੀਜ਼ ਦਾ ਕਿੰਨਾ ਕੁ ਫਰਕ ਪਿਆ ਟ੍ਰੈਫਿਕ ਦੀ ਗੱਲ ਕਰੀਏ ਤਾਂ ਲੋਕ ਜਾਗਰੂਕ ਹੋਏ ਨੇ, ਮੇਰਾ ਕਹਿਣ ਦਾ ਮਤਲਬ?
ਸਰ, ਬਹੁਤ ਵੱਡਾ ਫਰਕ ਪਿਆ ਜੀ। ਬਾਕੀ ਫੋਨ ਵੀ ਆ ਰਹੇ ਨੇ ਵੀ ਜਿਵੇਂ ਹੁਣ ਤੁਸੀਂ ਦੇਖ ਲਓ ਸਰ, ਸਾਰਾ ਰੋਡ ਖਾਲੀ ਪਿਆ ਜੀ, ਗੱਡੀਆਂ ਜਾ ਰਹੀਆਂ ਨੇ, ਆ ਰਹੀਆਂ ਨੇ। ਜਦੋਂ ਗੱਡੀ ਰੋਂਗ ਪਾਰਕਿੰਗ ਲੱਗੀ ਹੈ, ਉਸ ਤੋਂ ਬਾਅਦ ਉੱਥੇ ਦੂਸਰੀ ਗੱਡੀ ਆ ਗਈ ਜਾਂ ਇੱਧਰ ਗੱਡੀ ਸਾਈਡ ਤੇ ਲੱਗ ਗਈ ਜੀ, ਜਾਮ ਲੱਗ ਜਾਂਦਾ ਜੀ। ਉਹਦੀ ਸਾਨੂੰ ਫੋਨ ਆ ਜਾਂਦਾ ਵੀ ਇੱਥੇ ਜਾਮ ਲੱਗਿਆ ਜੀ, ਵੀਡੀਓ ਬਣਾ ਕੇ ਪਾ ਦਿੰਦੇ ਜੀ।
ਹੂੰ ਹੂੰ ਜੀ।
ਹੁਣ ਹਫ਼ਤਾ ਦਸ ਦਿਨਾਂ ਤੋਂ ਮੈਨੂੰ ਕੋਈ ਵੀਡੀਓ ਵੀ ਨਹੀਂ ਆਈ ਜੀ ਵੀ ਇੱਥੇ ਜਾਮ ਲੱਗਿਆ, ਕੋਈ ਫੋਨ ਨਹੀਂ ਆਇਆ ਜੀ।
ਹੂੰ ਹੂੰ
ਤੇ ਦੁਕਾਨਦਾਰ ਵੀ ਦੱਸ ਦਿੰਦੇ ਵੀ ਆਪਣੇ ਤੁਸੀਂ ਗੱਡੀ ਆਪਣੇ ਪਾਰਕਿੰਗ ਲਾਓ ਜੀ।
ਠੀਕ ਹੈ, ਓਕੇ ਸਰ, ਧੰਨਵਾਦ ਜੀ।
Thank you.
ਸੋ ਵਾਕਈ ਜੀ ਵੀ malerkotla police ਕਾਫੀ ਸਤਰਕ ਹੈ। ਹੁਣ ਤੁਸੀਂ ਮਲੇਰਕੋਟਲਾ ਦੇ ਵਿੱਚ ਗੱਡੀਆਂ ਨੋ ਪਾਰਕਿੰਗ ਬਹੁਤ ਘੱਟ ਗਈਆਂ, ਘੱਟ ਜਿਹੜੀਆਂ ਤੁਹਾਨੂੰ ਦਿਖਣਗੀਆਂ, ਕਿਉਂਕਿ ਅਗਰ ਵੀ ਕੋਈ ਦਿਖਦੀ ਹੈ ਤਾਂ ਜਦੀ ਜਿਹੜਾ ਕਿ ਉਹਦਾ challan ਕੀਤਾ ਜਾਂਦਾ ਹੈ। ਜਾਂ ਬਲਕਿ malerkotla police ਵੱਲੋਂ ਕਾਫੀ ਜਿਹੜੀਆਂ ਪਾਰਕਿੰਗ ਵੀ ਵੱਡੇ ਵੱਡੀਆਂ ਥਾਵਾਂ ਤੇ ਬਣਾਈਆਂ ਗਈਆਂ ਨੇ, ਜਿੱਥੇ ਗੱਡੀਆਂ ਲਾ ਕੇ ਲੋਕ ਬਾਜ਼ਾਰ ਜਾ ਸਕਦੇ ਨੇ। ਅਗਰ ਫੇਰ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਤੁਰੰਤ ਜਿਹੜਾ ਕਿ ਉਹਦਾ challan ਕੀਤਾ ਜਾਂਦਾ, ਚਾਹੇ ਉਹ ਡਰਾਈਵਰ ਜਾਂ ਗੱਡੀ ਮਾਲਕ ਗੱਡੀ ਕੋਲ ਹੋਵੇ ਚਾਹੇ ਨਾ ਹੋਵੇ, ਤੁਰੰਤ challan ਕਰਕੇ ਉਹਦੇ ਫੋਨ ਉੱਪਰ ਜਿਹੜਾ ਮੈਸੇਜ ਆ ਜਾਂਦਾ ਹੈ। ਮਲੇਰਕੋਟਲਾ ਤੋਂ ਪਰਮ ਸਿੰਘ ਵਾਲਾ ਦੀ ਖਾਸ ਰਿਪੋਰਟ। ਧੰਨਵਾਦ ਜੀ।